ਤਾਂ ਜਦ ਛੋਟੇ ਹੁੰਦੇ ਖੇਡਦੇ ਸੀ ਤਾਂ ਇੱਥੋਂ ਕਈ ਅਣਮੁੱਲੀਆਂ ਚੀਜ਼ਾਂ ਇੱਥੋਂ ਸਾਨੂੰ ਲੱਭਦੀਆਂ ਰਹੀਆਂ, ਜਿਵੇਂ ਅ, ਪੁਰਾਣੀਆਂ ਇੱਟਾਂ, ਉੱਪਰ ਠੀਕਰੀਆਂ ਬਹੁਤ ਨੇ, ਜਿਵੇਂ ਕੋਈ ਪੁਰਾਣੇ ਘਰ ਟੁੱਟੇ ਹੋਣ। ਅੱਜ ਵੀ ਇਨਸਾਨੀ ਹੱਡੀਆਂ ਉੱਤੇ ਮੌਜੂਦ ਨੇ। ਕਈ ਵਾਰ ਉੱਪਰ ਜਾ ਕੇ ਦੇਖਦੇ ਹੁੰਦੇ ਸੀ, ਪੂਰੀ ਦੇ ਪੂਰੀ ਹੱਡੀ ਜਿਵੇਂ ਉੱਤੇ ਮਿਲਦੀ ਸੀ, ਸਕੈਲਟਨ ਟਾਈਪ ਜਿਵੇਂ ਆਪਣੀ ਹਿਊਮਨ ਬਾਡੀ ਦੇ ਹੁੰਦੇ ਆ। ਪੁਰਾਣੇ ਸਮੇਂ ਵਿੱਚ ਜਿਵੇਂ ਅਸੀਂ ਬਜ਼ੁਰਗਾਂ ਤੋਂ ਸੁਣਿਆ ਕਿ ਇਹ ਥੇ ਦੇ ਉੱਪਰੋਂ ਲਾਹੌਰ ਦੀਆਂ ਬੱਤੀਆਂ ਦਿਖਦੀਆਂ ਸੀਗੀਆਂ। ਹੁਣ ਤਾਂ ਕਰੀਬ ਕੋਈ ਚਾਰ ਏਕੜ ਦੇ ਵਿੱਚ ਹਾਲੇ ਵੀ ਮੌਜੂਦ ਆ, ਜਿੰਨੀ ਇਹਦੀ ਅਹ, ਜਗ੍ਹਾ ਹੈਗੀ ਆ। ਤਾਂ ਚਾਰ ਏਕੜ ਦੇ ਵਿੱਚ ਵੀ ਮੈਂ ਤਾਂ ਇਹ ਸੋਚਦਾ ਕਿ ਬਹੁਤ ਹੀ ਅਨਮੋਲ ਖਜ਼ਾਨੇ ਇਹਦੇ ਵਿੱਚ ਦੱਬੇ ਹੋਏ ਨੇ, ਕਿ ਜੋ ਕਈ ਵਾਰੀ ਬਾਰਿਸ਼ ਹੁੰਦੀ ਆ ਤਾਂ ਬਾਰਿਸ਼ ਦੇ ਨਾਲ ਉੱਪਰੋਂ ਜਦੋਂ ਤੇਜ਼ ਬਾਰਿਸ਼ ਦੇ ਨਾਲ ਮਿੱਟੀ ਖੁਰਦੀ ਆ ਤਾਂ ਵਿੱਚੋਂ ਕਾਫੀ ਚੀਜ਼ਾਂ ਨਿਕਲਦੀਆਂ ਨੇ। ਅ, ਲੋਕ ਕੁਝ ਨਾਲ ਹੀ ਅ, ਘਰ ਵਸਦੇ ਨੇ, ਉਹਨਾਂ ਕੋਲ ਕਾਫੀ ਚੀਜ਼ਾਂ ਉਹਨਾਂ ਨੂੰ ਲੱਭਦੀਆਂ ਨੇ ਵਿੱਚੋਂ। ਤਾਂ ਕੁਝ ਅਣਮੁੱਲੀਆਂ ਚੀਜ਼ਾਂ ਵੀ ਹੈਗੀਆਂ ਨੇ ਜਿਨ੍ਹਾਂ ਦਾ ਅੱਜ ਕੱਲ੍ਹ ਅੱਜ ਦੇ ਟਾਈਮ 'ਚ ਕੋਈ ਮੁੱਲ ਨਹੀਂ ਹੈਗਾ। ਵੇਖੋ, ਸਾਡੇ ਸਰਪੰਚ ਹੋਣਾ ਨੇ ਪਿੰਡ ਦੇ ਲੋਕਾਂ ਨੂੰ ਮਨਾ ਕੀਤਾ ਹੋਇਆ ਕਿ ਇਹਦੀ ਮਿੱਟੀ ਕਿਸੇ ਨੇ ਘਰਾਂ 'ਚ ਨਹੀਂ ਲੈ ਕੇ ਜਾਣੀ, ਕਿ ਕੋਈ ਆਪਣੀ ਪੈਲੀ 'ਚ ਨਹੀਂ ਪਾ ਸਕਦਾ, ਕੋਈ ਘਰ 'ਚ ਨਹੀਂ ਪਾ ਸਕਦਾ। ਜੇ ਅਸੀਂ ਪਿੰਡ ਦੇ ਲੋਕ ਹੀ ਰੋਕਾਂਗੇ ਤਾਂ ਬਾਹਰੀ ਬਾਹਰੀ ਲੋਕ ਰੁਕਣਗੇ।
ਇਤਿਹਾਸ ਆ ਆਪਣਾ, ਇਹ ਹਰਸ਼ਾ ਛੀਨੇ ਦਾ ਇਤਿਹਾਸ ਆ ਇੱਥੇ, ਜੋ ਕਿ ਹਜ਼ਾਰਾਂ ਸਾਲ ਪੁਰਾਣਾ ਦੱਸਿਆ ਜਾਂਦਾ।
ਕਹਿ ਸਕਦੇ ਹਾਂ ਕਿ ਸਰਕਾਰਾਂ ਦੀ ਬੇਰੁਖੀ, ਜਿਨ੍ਹਾਂ ਨੇ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ, ਨਾ ਹੀ ਕੋਈ ਹਿਸਟੋਰੀਕਲ ਡਿਪਾਰਟਮੈਂਟ ਵਾਲਿਆਂ ਨੇ ਇਹਦੇ ਵੱਲ ਧਿਆਨ ਦਿੱਤਾ ਹੈ। ਹੁਣ ਕੁਝ ਸਮੇਂ ਤੋਂ ਕੁਝ ਧਿਆਨ ਦੇ ਰਹੇ ਨੇ, ਜਿਵੇਂ ਇਹਦੀ ਰੱਖ ਰਖਾਵ ਦਾ ਅਜੇ ਤੱਕ ਕੋਈ ਇੰਤਜ਼ਾਮ ਨਹੀਂ ਹੈ।
ਖੋਜ ਹੀ ਨਹੀਂ ਕੋਈ ਹੋਈ, ਖੋਜ ਹੋਣੀ ਚਾਹੀਦੀ ਆ। ਇਹ ਦੋ ਤਿੰਨ ਜਿਹੜੀਆਂ ਇਹ ਸਭਿਅਤਾ ਸਾਂਭ ਕੇ ਬੈਠਾ ਆ, ਥੋੜੀ ਬਹੁਤੀ ਕੀਤੀ ਖੋਜ ਹੋਈ ਆ ਤੇ ਮਾੜਾ ਮੋਟਾ ਜਿਹਾ ਕੀਤਾ ਇਹਨਾਂ ਨੇ, ਬਹੁਤਾ ਨਹੀਂ ਕੀਤਾ ਜਿਵੇਂ ਕਰਨਾ ਚਾਹੀਦਾ ਆ।
ਸਤਿ ਸ਼੍ਰੀ ਅਕਾਲ, ਪੰਜਾਬ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਮੈਂ ਪ੍ਰਦੀਪ ਅਰੋੜਾ ਹਾਰਦਿਕ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਮੌਜੂਦ ਆ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਹਰਸ਼ਾ ਛੀਨਾ ਦੇ ਵਿੱਚ ਔਰ ਤੁਹਾਨੂੰ ਦੱਸ ਦਈਏ ਕਿ ਜਿਸ ਸਥਾਨ ਦੇ ਉੱਤੇ ਮੌਜੂਦ ਆ, ਇਹ ਸਥਾਨ ਕਰੀਬ ਤਿੰਨ ਹਜ਼ਾਰ ਸਾਲ ਪੁਰਾਣਾ ਦੱਸਿਆ ਜਾਂਦਾ ਹੈ। ਸੋ ਸਾਡੇ ਨਾਲ ਸਥਾਨਿਕ ਲੋਕ ਮੌਜੂਦ ਆ, ਇਹਨਾਂ ਨਾਲ ਗੱਲਬਾਤ ਕਰਕੇ ਇੱਥੋਂ ਦੀ ਵਧੇਰੇ ਜਾਣਕਾਰੀ ਹਾਸਲ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ, ਮੈਂ ਹਰਸ਼ਾ ਛੀਨਾ ਦਾ ਵਸਨੀਕ ਹਾਂ ਤੇ ਮੁੱਢ ਤੋਂ ਹੀ ਇਹ ਜਗ੍ਹਾ ਦੇ ਵਿੱਚ ਪਲੇ ਆ। ਥੇ ਦੇ ਬਿਲਕੁਲ ਸਾਹਮਣੇ ਸਾਡੀ ਜੱਦੀ ਜ਼ਮੀਨ ਆ, ਮੇਰੇ ਫਾਦਰ ਸਾਹਿਬ ਦੀ ਪੈਲੀ ਹੈ ਇੱਥੇ। ਤਾਂ ਜਦ ਛੋਟੇ ਹੁੰਦੇ ਖੇਡਦੇ ਸੀ ਤਾਂ ਇੱਥੋਂ ਕਈ ਅਣਮੁੱਲੀਆਂ ਚੀਜ਼ਾਂ ਇੱਥੋਂ ਸਾਨੂੰ ਲੱਭਦੀਆਂ ਰਹੀਆਂ। ਹੁਣ ਤਾਂ ਜਿਵੇਂ ਅ, ਪੁਰਾਣੀਆਂ ਇੱਟਾਂ, ਉੱਪਰ ਠੀਕਰੀਆਂ ਬਹੁਤ ਨੇ, ਜਿਵੇਂ ਕੋਈ ਪੁਰਾਣੇ ਘਰ ਟੁੱਟੇ ਹੋਣ।
ਜਿਵੇਂ ਕਿ ਅੱਛਾ ਜੀ,
ਅੱਜ ਵੀ ਇਨਸਾਨੀ ਹੱਡੀਆਂ ਉੱਤੇ ਮੌਜੂਦ ਨੇ।
ਅੱਛਾ।
ਕਈ ਵਾਰ ਉੱਪਰ ਜਾ ਕੇ ਦੇਖਦੇ ਹੁੰਦੇ ਸੀ, ਪੂਰੀ ਦੇ ਪੂਰੀ ਹੱਡੀ ਜਿਵੇਂ ਉੱਤੇ ਮਿਲਦੀ ਸੀ, ਸਕੈਲਟਨ ਟਾਈਪ ਜਿਵੇਂ ਆਪਣੀ ਹਿਊਮਨ ਬਾਡੀ ਦੇ ਹੁੰਦੇ ਆ, ਤੇ ਉਹ ਕਈ ਹੱਡੀਆਂ ਇਹਦੇ ਉੱਤੇ ਮੌਜੂਦ ਨੇ।
ਹੂੰ ਹੂੰ ਹੂੰ
ਤੇ ਜੋ ਪੁਰਾਣੇ ਸਮੇਂ
ਸਿੰਧੂ ਘਾਟੀ ਸਮੇਂ ਦਾ ਦੱਸਿਆ ਜਾਂਦਾ।
ਸਿੱਧੂ ਉਹੀ ਤੁਹਾਨੂੰ ਦੱਸ ਰਿਹਾ ਕਿ ਜੋ ਸਿੱਧੂ ਘਾਟੀ ਸਮੇਂ ਜੋ ਮੈਂ ਇਤਿਹਾਸ ਪੜ੍ਹਿਆ ਏ ਕਿ ਉਸ ਸਮੇਂ ਇੱਕ ਬਾਈ ਡੇਢ ਫੁੱਟ ਦੀ ਇੱਟ ਹੁੰਦੀ ਸੀਗੀ, ਪੱਕੀ ਇੱਟ, ਜੋ ਅੱਜ ਸਾਨੂੰ ਭੱਠਿਆਂ ਤੋਂ ਮਿਲਦੀ ਆ ਉਸ ਤੋਂ ਕਈ ਗੁਣਾ ਵੱਧ ਮਜ਼ਬੂਤ। ਤਾਂ ਉਹ ਹਿਸਟਰੀ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਉਹ ਇੱਟ ਜਿਵੇਂ ਘਰ ਦੇ ਛੱਜੇ ਬਣਾਉਣ ਲਈ ਵਰਤੀ ਜਾਂਦੀ ਸੀਗੀ, ਇੱਕ ਬਾਈ ਡੇਢ ਫੁੱਟ ਦੀ ਇੱਟ, ਉਹ ਅੱਜ ਵੀ ਇੱਟਾਂ ਉੱਪਰ ਮੌਜੂਦ ਨੇ। ਕੁਝ ਸਰਕਾਰਾਂ ਦੀ ਅਣਗਹਿਲੀ ਦਾ ਵੀ ਸ਼ਿਕਾਰ ਹੋਇਆ ਇਹ ਇੱਥੇ, ਕਹਿ ਸਕਦੇ ਹਾਂ ਕਿ ਸਰਕਾਰਾਂ ਦੀ ਬੇਰੁਖੀ, ਜਿਨ੍ਹਾਂ ਨੇ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ, ਨਾ ਹੀ ਕੋਈ ਹਿਸਟੋਰੀਕਲ ਡਿਪਾਰਟਮੈਂਟ ਵਾਲਿਆਂ ਨੇ ਇਹਦੇ ਵੱਲ ਧਿਆਨ ਦਿੱਤਾ ਹੈ। ਹੁਣ ਕੁਝ ਸਮੇਂ ਤੋਂ ਕੁਝ ਧਿਆਨ ਦੇ ਰਹੇ ਨੇ, ਜਿਵੇਂ ਇਹਦੀ ਰੱਖ ਰਖਾਵ ਦਾ ਅਜੇ ਤੱਕ ਕੋਈ ਇੰਤਜ਼ਾਮ ਨਹੀਂ ਹੈ। ਸਰਕਾਰ ਨੂੰ ਚਾਹੀਦਾ ਸੀ ਕਿ ਇਹਦੀ ਰੱਖ ਰਖਾਵ ਦਾ ਪ੍ਰੋਪਰ ਇੰਤਜ਼ਾਮ ਕਰਦੇ। ਉਹ ਤਾਂ ਸਾਡੇ ਸਥਾਨਕ ਲੋਕ ਪਿੱਛੇ ਜੋ ਕੋਲ ਰਹਿ ਰਹੇ ਨੇ, ਹੁਣ ਉਹਨਾਂ ਨੇ ਧਿਆਨ ਕੁਝ ਦਿੱਤਾ ਹੈ ਕਿ ਇਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਨਹੀਂ ਤਾਂ ਬਾਹਰੋਂ ਲੋਕ ਆ ਕੇ ਮਿੱਟੀ ਵੀ ਪੁੱਟ ਕੇ ਲੈ ਜਾਂਦੇ ਸੀ। ਹੁਣ ਵੀ ਇਸ ਸਮੇਂ ਵੀ ਇਹ ਕੋਈ ਤਿੰਨ ਤੋਂ ਚਾਰ ਏਕੜ ਦੇ ਵਿੱਚ ਮੌਜੂਦ ਆ ਤੇ ਇਹਦੀ ਹਾਈਟ ਵੀ ਆਪਾਂ ਕੋਈ ਤੀਹ ਪੈਂਤੀ ਮੀਟਰ ਹੈਗੀ ਆ। ਤਾਂ ਪੁਰਾਣੇ ਸਮੇਂ ਵਿੱਚ ਜਿਵੇਂ ਅਸੀਂ ਬਜ਼ੁਰਗਾਂ ਤੋਂ ਸੁਣਿਆ ਕਿ ਇਹ ਥੇ ਦੇ ਉੱਪਰੋਂ ਲਾਹੌਰ ਦੀਆਂ ਬੱਤੀਆਂ ਦਿਖਦੀਆਂ ਸੀਗੀਆਂ। ਹੁਣ ਤਾਂ ਚਲੋ ਕਾਫੀ ਘੱਟ ਰਹਿ ਗਿਆ ਏ, ਪਰ ਜਿਵੇਂ ਦੱਸਦੇ ਆ ਕਿ ਕਾਫੀ ਉੱਚਾ ਸੀਗਾ, ਜਿਵੇਂ ਆਰਮੀ ਮੈਨੂੰ ਯੂਜ਼ ਕਰਦੀ ਰਹੀ ਆ, ਜਿਵੇਂ ਜਦੋਂ ਲੜਾਈ ਲੱਗਦੀ ਸੀਗੀ ਤਾਂ ਆ ਕੇ ਮੋਰਚਾ ਉੱਪਰ ਲੱਗਦਾ ਸੀ। ਤਾਂ ਬੇਸਿਕਲੀ ਗੱਲ ਕਰ ਰਹੇ ਆ ਇਹਦੇ ਪੁਰਾਣੇ ਹੋਣ ਦੀ ਕਿ ਕਿੰਨਾ ਕੁ ਪੁਰਾਣਾ ਆ ਇਹ। ਜੋ ਇਹਦੇ ਬਾਰੇ ਇਨਫੋਰਮੇਸ਼ਨ ਜਿੰਨੀ ਕੁ ਹੈਗੀ ਆ ਕਿ ਰਾਵੀ ਦਰਿਆ ਦਾ ਉਪ ਹਿੱਸਾ ਸੀਗਾ ਇਹਦੇ ਨਾਲ।
ਅੱਛਾ।
ਕਿ ਰਾਵੀ ਦਰਿਆ ਦੀ ਇੱਕ ਉਪ ਨਦੀ ਇਧਰੋਂ ਗੁਜ਼ਰਦੀ ਸੀਗੀ, ਜੋ ਫਸਲਾਂ ਦੀ ਸਿੰਚਾਈ ਲਈ ਵੀ ਇਹਦੇ ਕੋਲੋਂ ਪਾਣੀ ਇੱਥੋਂ ਲਿਆ ਜਾਂਦਾ ਸੀਗਾ। ਇਹਦੇ ਉੱਪਰ ਜਾ ਕੇ ਦੇਖਿਆ ਜਾਂਦਾ ਹੈ, ਉੱਪਰ ਹਾਲੇ ਵੀ ਕਾਫੀ ਪੁਰਾਣੀਆਂ ਚੀਜ਼ਾਂ ਮੌਜੂਦ ਨੇ। ਜਿਵੇਂ ਤੁਹਾਨੂੰ ਪਹਿਲਾਂ ਦੱਸ ਰਿਹਾ ਕਿ ਇੱਟਾਂ ਹੈਗੀਆਂ ਨੇ, ਜੇ ਤੁਸੀਂ ਬੜੇ ਧਿਆਨ ਦੇ ਨਾਲ ਦੇਖੋਗੇ।
ਜਿਸ ਤਰ੍ਹਾਂ ਦੀ ਗੱਲ ਕੀਤੀ ਸੀ ਕਿ ਤੇ ਲਾਹੌਰ ਨਜ਼ਰ ਆਉਂਦਾ ਸੀ, ਤਾਂ ਹੁਣ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਕਿੱਥੋਂ ਕੁ ਤੱਕ ਇੱਥੋਂ ਨਜ਼ਰ ਆਉਂਦਾ?
ਨਹੀਂ, ਹੁਣ ਤਾਂ ਵਿਜ਼ੀਬਿਲਟੀ ਜੋ ਮੌਸਮ ਸਾਫ਼ ਹੋਵੇ ਤਾਂ ਫਿਰ ਵੀ ਕਾਫੀ ਵਿਜ਼ੀਬਿਲਟੀ ਹੈਗੀ ਆ। ਬਾਕੀ ਹੁਣ ਜਿਵੇਂ ਰੁੱਖ ਵਗੈਰਾ,
ਜਿਸ ਤਰ੍ਹਾਂ ਦੀ ਦੱਸ ਰਹੇ ਸੀ ਕਿ ਇੱਥੇ ਜਿਹੜੀ ਮਿੱਟੀ ਆ ਲੋਕ ਪੁੱਟ ਕੇ ਲੈ ਜਾਂਦੇ ਸੀ, ਤਾਂ ਹੁਣ ਇਹਦੀ ਰੱਖਿਆ ਕੌਣ ਕਰ ਰਿਹਾ?
ਹੁਣ ਤਾਂ ਜਦੋਂ ਮਿੱਟੀ ਬਾਹਰੋਂ ਲੋਕ ਪੁੱਟਣ ਆਏ, ਫਿਰ ਸਾਡੇ ਸਥਾਨਕ ਲੋਕਾਂ ਨੇ ਹੀ ਜੋ ਉਹਦੇ ਵਸਨੀਕ ਨੇ ਕਰੀਬ ਕਰੀਬ ਦੇ ਜੋ ਪਾਸ ਰਹਿੰਦੇ ਨੇ ਇਹਦੇ, ਫਿਰ ਉਹਨਾਂ ਲੋਕਾਂ ਨੇ ਹਮਲਾ ਮਾਰ ਕੇ ਇੱਥੋਂ ਮਿੱਟੀ ਬੰਦ ਕਰਵਾਈ। ਫਿਰ ਡੀਸੀ ਸਾਹਿਬ ਦੇ ਕੰਪਲੇਂਟ ਕੀਤੀ ਸੀ ਕਿ ਬਾਹਰੋਂ ਮਿੱਟੀ ਪੁੱਟ ਕੇ ਲੈ ਜਾ ਰਹੇ ਨੇ, ਤਾਂ ਉਹਨਾਂ ਨੇ ਫਿਰ ਬੰਦ ਕਰਵਾ ਕੇ ਇੱਥੇ ਬੋਰਡ ਲਗਾਇਆ ਕਿ ਇਹ ਸਰਕਾਰ ਦੀ ਪ੍ਰਾਪਰਟੀ ਹੈ, ਇੱਥੋਂ ਕੋਈ ਮਿੱਟੀ ਨਹੀਂ ਪੁੱਟ ਸਕਦਾ। ਤਾਂ ਉਸ ਤੋਂ ਬਾਅਦ ਜਿਵੇਂ ਉਹਨਾਂ ਨੇ ਥੋੜਾ ਲੋਕਾਂ ਨੂੰ ਡਰਾਵਾ ਵੀ ਦਿੱਤਾ ਕਿ ਕੇਸ ਹੋਊਗਾ। ਕੇਸ ਜਦੋਂ ਲੋਕਾਂ ਨੂੰ ਹੋਇਆ ਕਿ ਇੱਥੇ ਕੇਸ ਹੋਊਗਾ, ਫਿਰ ਉਸ ਤੋਂ ਬਾਅਦ ਲੋਕਾਂ ਨੇ ਮਿੱਟੀ ਪੁੱਟਣੀ ਬੰਦ ਕੀਤੀ ਆ। ਤਾਂ ਉਹ ਪ੍ਰੋਪਰ ਸਾਰਾ ਹੀ ਹਮਲਾ ਉਦੋਂ ਇੱਥੋਂ ਲਾਗੋ ਬੰਨੇ ਦੇ ਲੋਕਾਂ ਨੇ ਮਾਰ ਕੇ ਹੀ ਤਾਂ ਉਹ ਬਾਹਰੋਂ ਬਾਹਰੀ ਲੋਕਾਂ ਨੂੰ ਮਿੱਟੀ ਪੁੱਟਣ ਤੋਂ ਰੋਕਿਆ, ਨਹੀਂ ਤਾਂ ਹੁਣ ਤੱਕ ਤਾਂ ਸਾਰਾ ਲੈ ਜਾਣਾ ਸੀ ਪੁੱਟ ਕੇ। ਤਾਂ ਜਿਵੇਂ ਸਾਡੇ ਇਲਾਕੇ ਦੇ ਸਰਪੰਚ ਸਾਹਿਬ ਨੇ ਕਾਫੀ ਉਸ ਟਾਈਮ ਅ, ਮਿਹਨਤ ਕਰਕੇ ਇਹਦੀ ਮਿੱਟੀ ਪੁੱਟਣੋਂ ਬੰਦ ਕਰਵਾਈ ਆ। ਤਾਂ ਹੁਣ ਵੀ ਤੁਸੀਂ ਦੇਖ ਸਕਦੇ ਹੋ, ਕਾਫੀ ਜੇਸੀਬੀ ਦੇ ਟੱਕ ਦਿਖਦੇ ਨੇ ਇਸ ਦੇ ਉੱਤੇ, ਜੋ ਕਰੀਬ ਕਰੀਬ ਕੋਈ ਬਾਰਾਂ ਪੰਦਰਾਂ ਸਾਲ ਪਹਿਲਾਂ ਪੁੱਟੀ ਗਈ ਆ। ਤਾਂ ਹੁਣ
ਤਾਂ ਕੋਲ ਹੁਣ ਕਿੰਨੀ ਜਗ੍ਹਾ ਦੇ ਵਿੱਚ ਹੈ? ਤਾਂ ਜੇਕਰ ਪਿਛਲੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਉਦੋਂ ਕਿੰਨੇ ਜਗ੍ਹਾ ਜਗ੍ਹਾ ਦੇ ਵਿੱਚ ਕਵਰ ਸੀ ਇਹ?
ਹੁਣ ਤਾਂ ਕਰੀਬ ਕੋਈ ਚਾਰ ਏਕੜ ਦੇ ਵਿੱਚ ਹਲੇ ਵੀ ਮੌਜੂਦ ਆ, ਜਿੰਨੀ ਇਹਦੀ ਅ, ਜਗ੍ਹਾ ਹੈਗੀ ਆ। ਤਾਂ ਚਾਰ ਏਕੜ ਦੇ ਵਿੱਚ ਵੀ ਮੈਂ ਤਾਂ ਇਹ ਸੋਚਦਾ ਕਿ ਬਹੁਤ ਹੀ ਅਨਮੋਲ ਖਜ਼ਾਨੇ ਇਹਦੇ ਵਿੱਚ ਦੱਬੇ ਹੋਏ ਨੇ, ਕਿ ਜੋ ਕ- ਕਈ ਵਾਰੀ ਬਾਰਿਸ਼ ਹੁੰਦੀ ਆ ਤਾਂ ਬਾਰਿਸ਼ ਦੇ ਨਾਲ ਉੱਪਰੋਂ ਜਦੋਂ ਤੇਜ਼ ਬਾਰਿਸ਼ ਦੇ ਨਾਲ ਮਿੱਟੀ ਖੁਰਦੀ ਆ ਤਾਂ ਵਿੱਚੋਂ ਕਾਫੀ ਚੀਜ਼ਾਂ ਨਿਕਲਦੀਆਂ ਨੇ। ਅ, ਲੋਕ ਕੁਝ ਨਾਲ ਹੀ ਅ, ਘਰ ਵਸਦੇ ਨੇ, ਉਹਨਾਂ ਕੋਲ ਕਾਫੀ ਚੀਜ਼ਾਂ ਉਹਨਾਂ ਨੂੰ ਲੱਭਦੀਆਂ ਨੇ ਵਿੱਚੋਂ। ਤਾਂ ਕੁਝ ਅਣਮੁੱਲੀਆਂ ਚੀਜ਼ਾਂ ਵੀ ਹੈਗੀਆਂ ਨੇ ਜਿਨ੍ਹਾਂ ਦਾ ਅੱਜ ਕੱਲ੍ਹ ਅੱਜ ਦੇ ਟਾਈਮ 'ਚ ਕੋਈ ਮੁੱਲ ਨਹੀਂ ਹੈਗਾ। ਤਾਂ ਚ- ਸਰਕਾਰ ਨੂੰ ਚਾਹੀਦਾ ਸੀ ਕਿ ਇਹਦੀਆਂ ਅ, ਚੀਜ਼ਾਂ ਦੀ ਜੋ ਪ੍ਰੋਪਰ ਰੱਖ ਰਖਾਵ ਕਰਦੀ, ਕੋਈ ਮਿਊਜ਼ੀਅਮ, ਪ੍ਰੋਪਰ ਮਿਊਜ਼ੀਅਮ ਬਣਿਆ ਹੁੰਦਾ, ਉਹਦੇ ਵਿੱਚ ਇਹਦਾ ਸਮਾਨ ਹੁੰਦਾ।
ਬਿਲਕੁਲ, ਜਿਸ ਤਰ੍ਹਾਂ ਦੀ ਗੱਲ ਮਿਊਜ਼ੀਅਮ ਦੀ ਕੀਤੀ ਹੈ, ਕਿਉਂਕਿ ਆਪਣੇ ਨਜ਼ਦੀਕ ਹੀ ਅੰਮ੍ਰਿਤਸਰ ਸਾਹਿਬ ਹੈ, ਉੱਥੇ ਰੋਜ਼ਾਨਾ ਲੱਖਾਂ ਸ਼ਰਧਾਲੂ ਆਉਂਦੇ ਆ, ਤਾਂ ਜੇਕਰ ਇੱਥੇ ਮਿਊਜ਼ੀਅਮ ਬਣਾਇਆ ਜਾਵੇ ਤਾਂ ਲੋਕ ਇੱਥੇ ਵੀ ਵਿਜ਼ਿਟ ਕਰਨਗੇ।
ਬਿਲਕੁਲ ਜੀ, ਦੇਖੋ ਇੱਕ ਤਾਂ ਲੋਕ ਆਉਣਗੇ, ਅਗਰ ਲੋਕ ਇੱਧਰ ਦੇਖਣ ਆਉਣਗੇ ਤਾਂ ਇਲਾਕੇ ਦਾ ਵਿਕਾਸ ਸੰਪੂਰਨ ਹੋਏਗਾ। ਬਾਹਰਲੀ ਬਾਹਰੀ ਟੂਰਿਸਟ ਆਉਣਗੇ, ਇੱਥੋਂ ਦੇ ਲੋਕਾਂ ਨੂੰ ਕੰਮ ਮਿਲੇਗਾ, ਲਾਗੇ ਦੁਕਾਨਾਂ ਖੁੱਲ੍ਹ ਸਕਦੀਆਂ ਨੇ, ਅ, ਕਾਫੀ ਖੁੱਲ੍ਹਾ ਏਰੀਆ, ਲਾਗੇ ਪੈਲੀਆਂ ਨੇ, ਲੋਕਾਂ ਦੇ ਖੇਤ ਨੇ, ਇਹਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਜੇ ਟੂਰਿਸਟ ਆਉਂਦੇ ਨੇ, ਕੋਈ ਗਾਈਡ ਹੋਏਗਾ ਇੱਥੇ, ਜਿਵੇਂ ਅ, ਪੁਰਾਣੇ ਬਜ਼ੁਰਗ ਇੱਥੇ ਮੌਜੂਦ ਨੇ ਜਿਨ੍ਹਾਂ ਨੂੰ ਇਹਦੇ ਇਤਿਹਾਸ ਦਾ ਕਾਫੀ ਪਤਾ ਹੈ। ਸਭ ਤੋਂ ਵੱਡੀ ਅ, ਦੇਖੋ ਦੁੱਖ ਵਾਲੀ ਬੇਰੁਖੀ ਦੀ ਗੱਲ ਇਹ ਆ ਕਿ ਅੱਜ ਗੂਗਲ ਦੇ ਉੱਤੇ ਇਹਦਾ ਕੋਈ ਵੀ ਪੁਰਾਣਾ ਇਹਦੇ ਵਿੱਚ ਮੌਜੂਦ ਨਹੀਂ ਹੈ, ਨਾ ਸਾਨੂੰ ਵਿਕੀਪੀਡੀਆ ਦੇ ਉੱਤੇ ਥੇ ਦਾ ਕੋਈ ਪ੍ਰੋਪਰ ਜਾਣਕਾਰੀ ਮਿਲਦੀ ਹੈ।
ਜੇਕਰ ਗੂਗਲ ਤੇ ਸਰਚ ਕਰਦੇ ਆ ਤੇ ਇਹਦੇ ਬਾਰੇ ਕੁਝ ਵੀ ਨਹੀਂ ਨਿਕਲਦਾ।
ਨਹੀਂ ਜੀ, ਗੂਗਲ ਤੇ ਸਰਚ ਕਰਕੇ ਸਾਨੂੰ ਥੇ ਦਾ ਕੁਝ ਨਹੀਂ ਲੱਭਦਾ, ਨਾ ਹੀ ਵਿਕੀਪੀਡੀਆ ਤੇ ਮਿਲਦਾ ਏ। ਬੇਸਿਕਲੀ ਥੇ ਚੀਜ਼ ਕੀ ਆ, ਥੇ ਅ, ਜੋ ਹਿਸਟਰੀ ਦੇ ਵਿੱਚ ਲਿਖਿਆ ਥੇ ਹੁੰਦੇ ਕੀ ਨੇ? ਥੇ ਦਾ ਮਤਲਬ ਅ, ਪੰਜਾਬੀ ਦਾ ਮਤਲਬ ਹੈ ਕਿ ਕੋਈ ਪੁਰਾਣਾ ਢੱਠਿਆ ਹੋਇਆ ਸ਼ਹਿਰ ਜਾਂ ਪਿੰਡ। ਤੋਂ ਅੰਦਾਜ਼ਾ ਇਤਿਹਾਸਕਾਰ ਤਾਂ ਇਹੀ ਅੰਦਾਜ਼ਾ ਲਗਾਉਂਦੇ ਨੇ ਕਿ ਕੋਈ ਵਸਿਆ ਵਸਿਆ ਸ਼ਹਿਰ ਆ ਜੋ ਉਜੜਿਆ ਆ, ਜੋ ਮਿੱਟੀ ਦੇ ਵਿੱਚ ਖਤਮ ਹੋ ਗਿਆ। ਤੋਂ ਉਹਦਾ ਅ, ਉਹਦੀ ਕਿੱਥੋਂ ਪਤਾ ਲੱਗਦਾ ਏ ਕਿ ਜੋ ਅੱਜ ਵੀ ਉੱਤੇ ਸਕੈਲਟਨ ਮੌਜੂਦ ਨੇ, ਜੋ ਹੱਡੀਆਂ, ਇਨਸਾਨੀ ਹੱਡੀਆਂ ਜਿਹਨੂੰ ਕਹਿ ਸਕਦੇ ਆ, ਇਨਸਾਨੀ ਹੱਡੀਆਂ ਦੀਆਂ ਅੱਜ ਵੀ ਉੱਤੋਂ ਨਿਸ਼ਾਨੀਆਂ ਮਿਲਦੀਆਂ ਨੇ। ਜਿਵੇਂ ਪੁਰਾਣੇ ਅ, ਜੋ ਮਿੱਟੀ ਦੇ ਅ, ਕੱਪ ਹੁੰਦੇ ਸੀਗੇ, ਅ, ਜਿਵੇਂ ਠੀਕਰੀਆਂ ਦੇ ਰੂਪ ਦੇ ਵਿੱਚ, ਉਹ ਅੱਜ ਵੀ ਉੱਤੋਂ ਮੌਜੂਦ ਨੇ। ਅ, ਜਿਵੇਂ ਸਾਡੇ ਜਦੋਂ ਦਾਦਾ ਦਾਦੀ ਜੀ ਸੀਗੇ, ਉਹ ਖੇਤਾਂ 'ਚ ਕੰਮ ਕਰਦੇ ਸੀ, ਛੋਟੇ ਹੁੰਦਿਆਂ ਨਾਲ ਆਉਂਦੇ ਰਹੇ ਆ। ਉਦੋਂ ਰਸਤਾ ਉੱਪਰ ਚੜ੍ਹਨ ਦਾ ਬਹੁਤ ਸੌਖਾ ਸੀਗਾ, ਭੱਜ ਕੇ ਅਸੀਂ ਉੱਪਰ ਚੜ੍ਹ ਜਾਂਦੇ ਹੁੰਦੇ ਸੀ। ਉਦੋਂ ਕਈ ਵਾਰੀ ਦੇਖਿਆ ਕਿ ਉੱਪਰੋਂ ਮਿੱਟੀ ਦੇ ਭਾਂਡੇ ਸਾਨੂੰ ਲੱਭਦੇ ਰਹੇ ਆ। ਅਸੀਂ ਆਪ ਦੇਖਦੇ ਰਹੇ ਆ ਕਿ ਮਿੱਟੀ ਦੇ ਭਾਂਡੇ ਉੱਤੇ ਮੌਜੂਦ ਨੇ।
ਕਿਸ ਤਰ੍ਹਾਂ ਦੇ ਭਾਂਡੇ, ਕੀ ਸ਼ੇਪ ਹੁੰਦੀ ਸੀ ਉਹਨਾਂ ਦੀ?
ਜਿਵੇਂ ਕੱਪ ਟਾਈਪ, ਜਿਵੇਂ ਅੱਜ ਆਪਾਂ ਮਾਡਰਨ ਕੱਪ ਵਰਤਦੇ ਆ ਉਹ ਸ਼ੇਪ ਦੇ ਵਿੱਚ, ਜਿਵੇਂ ਆਪਣਾ ਮਾਡਰਨ ਪਲੇਟਸ ਆਪਣੇ ਘਰਾਂ 'ਚ ਮੌਜੂਦ ਨੇ, ਉਹ ਪਰ- ਮਿੱਟੀ ਦੀਆਂ ਬਣੀਆਂ ਹੋਈਆਂ ਜੋ ਇੱਟ ਦੇ ਰੂਪ ਵਿੱਚ ਹੁੰਦੀਆਂ ਨੇ, ਉਹ ਕੱਪ ਪਲੇਟਾਂ ਸਾਨੂੰ ਅਕਸਰ ਹੀ ਉੱਪਰ ਦੇਖਦੇ ਰਹੇ ਆ। ਤਾਂ ਅੱਜ ਵੀ ਤੁਸੀਂ ਉੱਪਰ ਜਾਓਗੇ ਤਾਂ ਤੁਹਾਨੂੰ ਅ, ਮੇਰਾ ਖਿਆਲ ਹੈ ਕਿ ਤੁਹਾਨੂੰ ਇੱਟਾਂ ਵੀ ਮਿਲਣਗੀਆਂ ਉੱਪਰ।
ਅੱਛਾ।
ਹਾਂਜੀ, ਉਹ ਜਿਵੇਂ ਇਹਦੀ ਮਿੱਟੀ ਖੁਰ ਕੇ ਅਲੱਗ-ਅਲੱਗ ਖੇਤਾਂ 'ਚ ਗਈ ਆ, ਕਈ ਵਾਰੀ ਮੈਂ ਆਪਣੇ ਖੇਤ ਵਾਹੁੰਦਿਆਂ ਖੁਦ ਵਿੱਚੋਂ ਇੱਟਾਂ ਕੱਢੀਆਂ ਨੇ।
ਅੱਛਾ।
ਕਿਉਂਕਿ ਇਹਦੀ ਮਿੱਟੀ ਖੁਰ ਖੁਰ ਕੇ ਕਾਫੀ ਖੇਤਾਂ ਦੇ ਵਿੱਚ ਜਾ ਗਈ ਆ।
ਤਾਂ ਉਹ ਇੱਟਾਂ ਜੋ ਵੱਡੇ ਆਕਾਰ ਦੀਆਂ ਨੇ। ਮਤਲਬ
ਜਿਸ ਤਰ੍ਹਾਂ ਮੈਂ ਦੇਖ ਪਾ ਰਿਹਾ ਕਿ ਕਾਫੀ ਜ਼ਿਆਦਾ ਹੋਲ ਨੇ ਇਹਦੇ ਵਿੱਚ।
ਹੋਲ ਤਾਂ ਵੇਖੋ ਵਿੱਚ ਪੰਛੀ ਕਾਫੀ ਰਹਿੰਦੇ ਨੇ, ਪੰਛੀਆਂ ਨੇ ਆਪ ਵੀ ਹੋਲ ਕੀਤੇ ਨੇ, ਤਾਂ ਉਹ ਵਿੱਚੋਂ ਜੋ ਪੁਰਾਣੀਆਂ ਚੀਜ਼ਾਂ ਖੁਰ ਕੇ ਨਿਕਲ ਜਾਂਦੀਆਂ ਨੇ ਤਾਂ ਉਹਨਾਂ ਦੇ ਵੀ ਵਿੱਚ ਹੋਲ ਮੌਜੂਦ ਨੇ। ਤਾਂ ਬਾਰਿਸ਼ ਦੇ ਨਾਲ ਜਿਵੇਂ ਬਾਰਿਸ਼ ਜਦੋਂ ਜ਼ਿਆਦਾ ਤੇਜ਼ ਆਉਂਦੀ ਆ, ਆ ਪਿੱਛੇ ਮੇਰੇ ਖੁਦ ਦੇਖਦਿਆਂ ਨਾਲੋਂ ਮਿੱਟੀ ਦੇ ਧੜੇ ਡਿੱਗੇ ਨੇ। ਜਦੋਂ ਜ਼ਿਆਦਾ ਬਾਰਿਸ਼ ਹੁੰਦੀ ਰਹੀ ਆ ਤਾਂ ਸਾਈਡ ਨੂੰ ਮਿੱਟੀ ਖੁਰ ਕੇ ਜਿਵੇਂ ਲੈਂਡ ਸਲਾਈਡਿੰਗ ਹੁੰਦੀ ਆ ਤਾਂ ਮਿੱਟੀ ਨੀਚੇ ਡਿੱਗਦੀ ਆ। ਅੱਜ ਵੀ ਮਿੱਟੀ ਕਈ ਵਾਰੀ ਡਿੱਗਦਾ। ਜਦੋਂ ਮਿੱਟੀ ਡਿੱਗਦੀ ਆ ਤਾਂ ਵਿੱਚੋਂ ਕਈ ਦੁਰਲੱਭ ਚੀਜ਼ਾਂ ਨਿਕਲਦੀਆਂ ਇਹਦੇ ਵਿੱਚੋਂ। ਅੱਜ ਵੀ ਸਾਈਡਾਂ ਦੇ ਉੱਤੇ ਵੀ ਤੁਸੀਂ ਕੈਮਰਾ ਅੱਗੇ ਲੈ ਕੇ ਜਾਓਗੇ ਤਾਂ ਤੁਹਾਨੂੰ ਜਿਵੇਂ ਆਪਣੇ ਘੜੇ ਹੁੰਦੇ ਨੇ, ਮਿੱਟੀ ਦੇ ਘੜੇ, ਉਹ ਵੀ ਵਿੱਚ ਦਿਖਦੇ ਨੇ। ਤਾਂ ਜਦੋਂ ਕੋਈ ਗੁਜ਼ਰਦਾ ਬਾਹਰਲੀ ਕੋਈ ਇੱਥੇ ਆਉਂਦਾ ਹੈ ਤਾਂ ਉਹ ਵੀ ਦੇਖਦੇ ਨੇ ਕਿ ਯਾਰ ਕਾਫੀ ਵਧੀਆ ਚੀਜ਼ ਆ।
ਜਦੋਂ ਜਦੋਂ ਮੇਰੀ ਤੁਹਾਡੇ ਨਾਲ ਫੋਨ ਤੇ ਗੱਲ ਹੋਈ ਆ, ਮੈਂ ਜਦੋਂ ਇੱਥੇ ਆਇਆ ਮੈਂ ਖੁਦ ਹੈਰਾਨ ਸੀ ਕਿ ਇੱਕ ਤਰਫ ਤੇ ਸਾਰਾ ਮੈਦਾਨੀ ਔਰ ਇੱਕ ਤਰਫ ਆ ਪਹਾੜ ਬਣੇ ਹੋਏ ਆ।
ਬਿਲਕੁਲ ਜੀ, ਇੱਕ ਪਾਸੇ ਤਾਂ ਦੇਖੋ ਜ਼ਮੀਨਾਂ ਵਗ ਰਹੀਆਂ ਨੇ। ਇਹ ਬੇਸਿਕਲੀ ਹਿੱਸਾ ਸੀਗਾ ਹਰਸ਼ਾਸ਼ੀਨਾ ਪਿੰਡ ਦਾ, ਇਹ ਅੱਜ ਹੁਣ ਇਹ ਲੱਲਾ ਅਫਗਾਨਾ ਦੇ ਵਿੱਚ ਮੌਜੂਦ ਆ। ਜੋ ਲੱਲਾ ਅਫਗਾਨਾ ਪਿੰਡ ਆ ਉਹ ਹਰਸ਼ਾਸ਼ੀਨਾ ਦਾ ਹਿੱਸਾ ਆ। ਹਰਸ਼ਾਸ਼ੀਨਾ ਦੀ ਪੰਚਾਇਤ ਚੋਂ ਨਿਕਲ ਕੇ ਪਿੰਡ ਲੱਲਾ ਅਫਗਾਨਾ ਬਣਿਆ, ਜੋ ਲੱਲਾ ਅਫਗਾਨੇ ਦੀ ਜ਼ਮੀਨ ਦੇ ਵਿੱਚ ਅੱਜ ਇਹ ਆ ਰਿਹਾ ਹੈ। ਅਸੀਂ ਤਾਂ ਚਲੋ ਸਾਰੇ ਇਹੀ ਬੋਲਦੇ ਕਿ ਹਰਸ਼ਾਸ਼ੀਨਾ ਦਾ ਇੱਕ ਹਿੱਸਾ ਆ, ਬਟ ਬੇਸਿਕਲੀ ਹੁਣ ਇਹ ਲੱਲੇ ਅਫਗਾਨੇ ਦੇ ਵਿੱਚ ਆ ਗਿਆ। ਲੱਲਾ ਅਫਗਾਨਾ ਦੀ ਪੰਚਾਇਤ ਦੀ ਦੇਖ ਰੇਖ ਕਰ ਰਹੀ ਆ। ਤੋਂ ਜੋ ਲਾਗੇ ਸਥਾਨਕ ਲੋਕ ਨੇ ਜੋ ਇਤਿਹਾਸ ਨੂੰ ਪਿਆਰ ਕਰਦੇ ਨੇ, ਉਹ ਵੀ ਕਾਫੀ ਸਾਥ ਦਿੰਦੇ ਨੇ ਇਹਦੀ ਦੇਖ ਰੇਖ ਕਰਨ ਦੇ ਵਿੱਚ। ਦੇਖ ਰੇਖ ਇਹੀ ਆ ਕਿ ਕੋਈ ਬਾਹਰੀ ਲੋਕ ਆ ਕੇ ਇਹਦੀ ਮਿੱਟੀ ਨਾ ਲੈ ਕੇ ਜਾਣ। ਜਿਵੇਂ ਅੱਜ ਕੱਲ੍ਹ ਮਿੱਟੀ ਦੇ ਰੇਟ ਕਾਫੀ ਅਸਮਾਨ ਛੂਹ ਰਹੇ ਨੇ, ਸਾਡੇ ਹਾਈਵੇ ਨਿਕਲ ਰਹੇ ਨੇ ਲਾਗੋਂ, ਹਾਈਵੇ ਦੇ ਉੱਤੇ ਵਪਾਰੀ ਦਾ ਵੀ ਧਿਆਨ ਹੁੰਦਾ ਹੈ ਕਿ ਇਹਦੀ ਮਿੱਟੀ ਲੈ ਕੇ ਹਾਈਵੇ ਤੇ ਵਰਤ ਲਈਏ, ਕਿਸੇ ਨੂੰ ਪੈਸੇ ਨਾ ਦੇਣੇ ਪੈਣ। ਤਾਂ ਉਹ ਇਹ ਤਾਂ ਚਲੋ ਸਾਡੇ ਲਾਗੇ ਲੋਕਾਂ ਦੀ ਕਾਫੀ ਦਰਿਆਦਿਲੀ ਆ ਕਿ ਇਹਦਾ ਧਿਆਨ ਦਿੰਦੇ ਨੇ। ਸਾਡੇ ਸਰਪੰਚ ਸਾਹਿਬ ਕਾਫੀ ਅਗਾਂਹ ਵਧੂ ਨੇ, ਉਹ ਕਾਫੀ ਸਾਥ ਦਿੰਦੇ ਨੇ ਨਾਲ ਕਿ ਇਹਦੀ ਮਿੱਟੀ ਬਾਹਰ ਨਾ ਲੈ ਕੇ ਕੋਈ ਜਾਵੇ। ਅਸੀਂ ਵੇਖੋ ਸਾਡੇ ਸਰਪੰਚ ਹੋਣਾ ਨੇ ਪਿੰਡ ਦੇ ਲੋਕਾਂ ਨੂੰ ਮਨਾ ਕੀਤਾ ਹੋਇਆ ਕਿ ਇਹਦੀ ਮਿੱਟੀ ਕਿਸੇ ਨੇ ਘਰਾਂ 'ਚ ਨਹੀਂ ਲੈ ਕੇ ਜਾਣੀ, ਕਿ ਕੋਈ ਆਪਣੀ ਪੈਲੀ 'ਚ ਨਹੀਂ ਪਾ ਸਕਦਾ, ਕੋਈ ਘਰ 'ਚ ਨਹੀਂ ਪਾ ਸਕਦਾ। ਜੇ ਅਸੀਂ ਪਿੰਡ ਦੇ ਲੋਕ ਹੀ ਰੋਕਾਂਗੇ ਤਾਂ ਬਾਹਰੀ ਬਾਹਰੀ ਲੋਕ ਰੁਕਣਗੇ। ਤੋ ਸੋ ਜਦੋਂ ਦਾ ਥੋੜ੍ਹਾ ਉਪਰਾਲਾ ਕੀਤਾ ਹੈ ਉਦੋਂ ਦਾ ਥੇ ਦਾ ਬਚਾਅ ਹੋਇਆ ਹੈ। ਹੁਣ ਤੁਸੀਂ ਦੇਖ ਰਹੇ ਹੋ ਕਿ ਉੱਪਰ ਇਹਦੇ ਰੁੱਖ ਵੀ ਹੋ ਗਏ ਨੇ ਕਾਫੀ।
ਬਿਲਕੁਲ ਬਿਲਕੁਲ।
ਪਿਛਲੇ ਸਮੇਂ ਦੇ ਵਿੱਚ ਉੱਪਰ ਬੀਜ ਸੁੱਟੇ ਸੀਗੇ ਤਾਂ।
ਅੱਛਾ, ਬੀਜ ਤੁਸੀਂ ਸੁੱਟੇ ਆ?
ਹਾਂਜੀ ਜੀ, ਸਾਡੇ ਨਗਰ ਦੇ ਲੋਕਾਂ ਨੇ ਜਿਵੇਂ ਉੱਪਰ ਪਨੀਰੀ ਲਾਈ ਸੀਗੀ ਰੁੱਖਾਂ ਦੀ, ਤਾਂ ਉਹ ਆਪਣੇ।
ਅੱਛਾ, ਪਹਿਲਾਂ ਇੱਥੇ ਦਰਖਤ ਨਹੀਂ ਸੀ ਹੁੰਦੇ, ਤੁਹਾਡੇ ਪਿੰਡ ਦੇ ਸਹਿਯੋਗ ਦੇ ਨਾਲ ਹੀ ਜਿਹੜਾ ਇੱਥੇ ਬੀਜ ਸੁੱਟਿਆ ਗਿਆ ਤਾਂ ਉਸ ਤੋਂ ਬਾਅਦ ਦਰਖਤ ਜਿਹੜੇ ਨੇ ਹੁਣ ਉੱਗ ਚੁੱਕੇ ਆ।
ਹਾਂਜੀ, ਇੱਕ ਸਮੇਂ ਕਹਿ ਸਕਦੇ ਕਿ ਬਿਲਕੁਲ ਹੀ ਸੰਪੂਰਨ ਤੌਰ ਤੇ ਤੋਂ ਰੁੱਖ ਖਤਮ ਹੋ ਗਏ ਸੀਗੇ, ਬਸ ਉੱਪਰ ਸੈਂਟਰ ਦੇ ਵਿੱਚ ਇੱਕ ਪਿੱਪਲ ਦਾ ਰੁੱਖ ਛੋਟਾ ਜਿਹਾ ਬਚਿਆ ਸੀਗਾ। ਹੁਣ ਤੱਕ ਅਭੀ ਉੱਪਰ ਜਾ ਕੇ ਦੇਖਿਆ ਨਹੀਂ ਕਿ ਉਹ ਹੈਗਾ ਕਿ ਨਹੀਂ ਹੈਗਾ। ਬਸ ਤੁਸੀਂ ਸਾਈਡ ਤੋਂ ਵੀ ਦੇਖੋਗੇ ਤਾਂ ਕਾਫੀ ਕਿੱਕਰਾਂ ਤੁਹਾਨੂੰ ਦਿਖਦੀਆਂ ਨੇ, ਕਿਉਂਕਿ ਇਹ ਮਿੱਟੀ ਨੂੰ ਖੁਰਨ ਤੋਂ ਬਚਾਉਂਦੀਆਂ ਨੇ।
ਜੇਕਰ ਇਸ ਜਗ੍ਹਾ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਇਹਦੀ ਮਾਲਕੀ ਆ ਉਹ ਕਿਹਦੇ ਨਾਂ ਤੇ ਬੋਲਦੀ ਆ ਹੁਣ?
ਇਹ ਜੀ ਮਾਲਕੀ
ਜਿਸ ਤਰ੍ਹਾਂ ਤੁਸੀਂ ਦੱਸਿਆ ਸੀ ਕਿ ਆਸ-ਪਾਸ ਜਿਹੜੇ ਆ ਲੋਕ ਉੱਥੇ ਖੇਤੀ ਕਰਦੇ ਆ, ਤੁਹਾਡੀ ਵੀ ਜ਼ਮੀਨ ਕਰੀਬ ਹੀ ਹੈ।
ਹਾਂਜੀ ਬਿਲਕੁਲ, ਜੋ ਸੜਕ ਤੋਂ ਦੂਜੀ ਸਾਈਡ ਤੇ ਜ਼ਮੀਨਾਂ ਨੇ ਉਹ ਜਿਵੇਂ ਲੋਕਾਂ ਦੀ ਆਪਣੀਆਂ ਮਾਲਕੀ ਦੀ ਜ਼ਮੀਨਾਂ ਨੇ। ਜੋ ਥੇ ਦੀ ਪੈਲੀ ਹੈ ਅੱਜ ਵੀ ਉਹ ਥੇ ਦੇ ਨਾਂ ਤੇ ਬੋਲਦੀ ਆ।
ਤਾਂ ਉਹ ਜਿਵੇਂ ਪੰਜਾਬ ਸਰਕਾਰ ਦੇ ਅਧੀਨ ਪੈਲੀ ਬੋਲਦੀ ਆ ਉਹ, ਤੇ ਕਾਫੀ ਰਕਬਾ ਥੇ ਦਾ ਪੰਚਾਇਤ ਦੇ ਕੋਲ ਆ। ਜਿਵੇਂ ਪੰਚਾਇਤ ਪ੍ਰੋਪਰ ਉਹਦਾ ਲੋਕਾਂ ਕੋਲ ਠੇਕਾ ਲੈ ਰਹੀ ਆ, ਤਾਂ ਉਹਦਾ ਰੱਖ ਰਖਾਓ ਪੰਚਾਇਤ ਦੇਖਦੀ ਆ। ਜੋ ਜ਼ਿਮੀਂਦਾਰ ਉਹਦੇ ਉਹਦੇ ਵਿੱਚ ਵਾਹੀ ਕਰ ਰਹੇ ਆ, ਤਾਂ ਉਹ ਜ਼ਿਮੀਂਦਾਰ ਵੀ ਸਾਡੇ ਕਾਫੀ ਸਿਆਣੇ ਨੇ, ਪੈਲੀ ਦਾ ਕੋਈ ਨੁਕਸਾਨ ਨਹੀਂ ਹੋਣ ਦਿੰਦੇ। ਜਿਵੇਂ ਬੇਸਿਕਲੀ ਹੁੰਦਾ ਇਹੀ ਹੈ ਕਿ ਕੋਈ ਮਾਈਨਿੰਗ ਨਾ ਕਰੇ, ਜ਼ਿਮੀਂਦਾਰ ਮਾਈਨਿੰਗ ਨਹੀਂ ਹੋਣ ਦਿੰਦੇ। ਤਾਂ ਉਹ ਜਿਵੇਂ ਪੁੱਟ ਕੇ ਵਿੱਚੋਂ ਜੋ ਪੁਰਾਤਨ ਚੀਜ਼ਾਂ ਨੇ ਉਹ ਐਜ਼ it is ਅੱਜ ਵੀ ਉਹਦੇ ਵਿੱਚ ਮੌਜੂਦ ਨੇ। ਜ਼ਮੀਨਾਂ ਦੇ ਵਿੱਚ ਵੀ ਤੁਸੀਂ ਦੇਖੋਗੇ ਜਦੋਂ ਵਾਹੀ ਹੁੰਦੀ ਆ ਤਾਂ ਥੱਲਿਓਂ ਕਾਫੀ ਚੀਜ਼ਾਂ ਨਿਕਲਦੀਆਂ ਨੇ, ਉਹ ਉੱਥੇ ਰੱਖੀਆਂ ਜਾਂਦੀਆਂ ਹੈਗੀਆਂ ਨੇ।
ਕੀ ਲੱਗਦਾ ਕਿ ਇੰਨਾ ਸਮਾਂ ਹੋ ਗਿਆ ਦੇਸ਼ ਆਜ਼ਾਦ ਹੋਇਆ ਨੂੰ, ਅੱਜ ਤੱਕ ਕਿਸੇ ਵੀ ਸਰਕਾਰ ਵੱਲੋਂ ਇਸ ਵੱਲ ਧਿਆਨ ਨਹੀਂ ਦਿੱਤਾ ਗਿਆ?
ਇਹ ਤਾਂ ਜੀ ਦੇਖੋ, ਜਦੋਂ ਦਾ ਅਸੀਂ ਆਜ਼ਾਦ ਹੋਏ ਆ, ਇਹ ਤਾਂ ਇੱਕ ਸਾਡੀ ਬੁਰੀ ਕਿਸਮਤ ਵੀ ਕਹਿ ਸਕਦੇ ਆ ਕਿ ਸਰਕਾਰਾਂ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ। ਅੱਜ ਵੀ ਸਾਨੂੰ ਇੰਨਾ ਸਮਾਂ ਬੀਤਣ ਦੇ ਬਾਵਜੂਦ,
ਕਿਉਂਕਿ ਵਿਦੇਸ਼ਾਂ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਉਹ ਇਤਿਹਾਸ ਆਪਣਾ ਸਾਂਭਦੇ ਆ।
ਦੇਖੋ ਜੀ, ਇਹ ਤਾਂ ਸਾਡੇ ਆਸ-ਪਾਸ ਜਿੰਨੀਆਂ ਵੀ ਪੁਰਾਣੀਆਂ ਬਿਲਡਿੰਗ ਸੀਗੀਆਂ ਉਹ ਤਾਂ ਸਰਕਾਰਾਂ ਦੀ ਬੇਰੁਖੀ ਕਾਰਨ ਹੀ ਖਰਾਬ ਹੋਈਆਂ ਨੇ। ਅੱਜ ਵੀ ਕੋਈ ਦੇਖੋ ਪੁਰਾਣੀ ਇੱਟ ਦੀ ਚੀਜ਼ ਨਹੀਂ ਲੱਭਦੀ। ਸਭ ਜੋ ਬਿਲਡਿੰਗਸ ਸਾਡੇ ਆਸ-ਪਾਸ ਜੋ ਵਧੀਆ ਪੁਰਾਣੀਆਂ ਬਿਲਡਿੰਗ ਸੀਗੀਆਂ ਉਹ ਵੀ ਸਰਕਾਰ ਨੇ ਖਤਮ ਕਰਤੀਆਂ, ਚਾਹੇ ਰੈਨੋਵੇਸ਼ਨ ਦੇ ਨਾਮ ਤੇ ਖਤਮ ਕੀਤੀਆਂ, ਚਾਹੇ ਪੈਸੇ ਖਾਣ ਦੇ ਨਾਮ ਤੇ ਖਤਮ ਕੀਤੀਆਂ। ਉਹ ਨਵੇਂ ਠੇਕੇਦਾਰਾਂ ਨੂੰ ਠੇਕੇ ਦੇ ਕੇ ਉਹਨਾਂ ਨੇ ਉਹਨਾਂ ਦੀ ਰੈਨੋਵੇਟ ਕਰ ਦਿੱਤੀ ਗਈ ਆ। ਤਾਂ ਪਰ ਦੇਖੋ, ਹਿਸਟਰੀ ਕਿਸੇ ਵੀ ਕੌਮ ਦਾ ਸਭ ਤੋਂ ਵੱਡਾ ਇਤਿਹਾਸ ਕੀ ਹੁੰਦਾ ਏ? ਪੁਰਾਣੀਆਂ ਉਹਨਾਂ ਦੀਆਂ ਨਿਸ਼ਾਨੀਆਂ। ਸਾਡੇ ਕੋਲ ਪੁਰਾਣੀ ਨਿਸ਼ਾਨੀ ਕੋਈ ਨਹੀਂ ਬਚੀ। ਸਾਡਾ ਸਾਡੇ ਸ਼ਹਿਰ ਦੇ ਵਿੱਚ ਹੀ ਜਲਿਆਂਵਾਲਾ ਬਾਗ ਮੌਜੂਦ ਸੀ ਜਿਵੇਂ, ਉਹ ਵੀ ਦੇਖੋ ਜੀ ਸਰਕਾਰ ਨੇ ਰੈਨੋਵੇਟ ਕਰ ਦਿੱਤਾ ਗਿਆ ਹੈ। ਜਿਵੇਂ ਇੱਕ ਬਹੁਤ ਵੱਡੇ ਲੈਵਲ ਤੇ ਪੈਸੇ ਖਾਣ ਦਾ ਉਹਨਾਂ ਨੇ ਕੰਮ ਕੀਤਾ। ਸਾਨੂੰ ਤਾਂ ਰੈਨੋਵੇਸ਼ਨ ਚਾਹੀਦੀ ਨਹੀਂ ਆ, ਅਸੀਂ ਤਾਂ ਮੰਗਦੇ ਸਾਡੀਆਂ ਨਿਸ਼ਾਨੀਆਂ, ਜੋ ਕੱਲ੍ਹ ਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਹੋਵੇ ਕਿ ਇੱਥੇ ਆਹ ਚੀਜ਼ ਮੌਜੂਦ ਸੀਗੀ। ਇੱਥੇ ਹੁਣ ਬਚਿਆ ਤਾਂ ਜੇ ਸਾਡੇ ਇਲਾਕਾ ਨਿਵਾਸੀਆਂ ਨੇ ਇੱਕ ਕੋਸ਼ਿਸ਼ ਕੀਤੀ ਆ ਤਾਂ ਕੋਸ਼ਿਸ਼ ਸਾਡੀ ਸਫਲ ਵੀ ਰਹੀ ਆ। ਅੱਜ ਜੇ ਬਾਹਰੀ ਲੋਕ ਕੋਈ ਆ ਕੇ ਦੇਖਦੇ ਆ, ਤੁਸੀਂ ਅੱਜ ਕਵਰ ਕਰਨ ਆਏ ਹੋ ਤਾਂ ਤੁਸੀਂ ਵੀ ਇਹਨੂੰ ਦੇਖਿਆ ਫੇਰ ਹੀ ਕਵਰ ਕਰਨ ਆਏ ਹੋ।
ਬਿਲਕੁਲ।
ਜੇ ਇਹ ਰਹਿੰਦਾ ਹੀ ਨਾ ਤਾਂ ਫਿਰ ਕਵਰ ਕਿਹਨੇ ਕਰਨਾ ਸੀਗਾ? ਸੋ ਇੱਕ ਦੇਖੋ ਜੀ, ਥੇ ਦੇ ਨਾਂ ਤੇ ਸਾਡੇ ਪਿੰਡ ਦਾ ਨਾਂ ਅੱਜ ਵੀ ਪ੍ਰਚਲਿਤ ਹੈ ਕਿ ਛੀਨਿਆਂ ਵਾਲੇ ਥੇ ਵਾਲਾ ਪਿੰਡ ਆ। ਸਾਡੇ ਛੀਨਿਆਂ ਦਾ ਇਤਿਹਾਸ ਕਾਫੀ ਗੌਰਵਮਈ ਇਤਿਹਾਸ ਆ। ਜਿਵੇਂ ਮੋਗਾ ਮੋਰਚਾ ਦੇ ਵਿੱਚ ਸਾਡੇ ਨਗਰ ਦੇ ਕਾਫੀ ਸ਼ਮੂਲੀਅਤ ਕੀਤੀ ਆ। ਜੇ ਆਜ਼ਾਦੀ ਦਾ ਮੋਰਚਾ ਸੀਗਾ, ਆਜ਼ਾਦੀ ਵਿੱਚ ਸਾਡੇ ਲੋਕਾਂ ਨੇ ਕਾਫੀ ਸ਼ਮੂਲੀਅਤ ਕੀਤੀ। ਅੱਜ ਵੀ ਸਾਡੇ ਬਜ਼ੁਰਗਾਂ ਦਾ ਨਾਮ ਇਤਿਹਾਸ ਦੇ ਵਿੱਚ ਮੌਜੂਦ ਆ। ਸਾਡੇ ਨਗਰ ਦੇ ਕਾਮਰੇਡ ਅਸ਼ਰ ਸਿੰਘ ਛੀਨਾ ਇੱਕ ਉੱਚ ਦਰਜੇ ਦੇ ਕਾਮਰੇਡ ਰਹੇ ਨੇ, ਇੱਥੋਂ ਦੇ ਲੀਡਰ ਸੀਗੇ, ਉਹਨਾਂ ਦੇ ਨਾਂ ਦੇ ਨਾਲ ਅੱਜ ਸਾਡਾ ਨਗਰ ਮਸ਼ਹੂਰ ਆ। ਦੇਖੋ, ਹਰੇਕ ਲੜਾਈ ਦੇ ਵਿੱਚ, ਆਜ਼ਾਦੀ ਦੀ ਲੜਾਈ ਦੇ ਵਿੱਚ ਸਾਡਾ ਨਗਰ ਅੱਗੇ ਰਿਹਾ। ਚੁਰਾਸੀ ਦਾ ਜੇ ਮਾੜਾ ਸਮਾਂ ਆਇਆ ਤਾਂ ਸਾਡੇ ਨਗਰ ਦੇ ਲੋਕਾਂ ਨੇ ਅੱਗੇ ਹੋ ਕੇ ਲੋਕਾਂ ਦੀਆਂ ਜਾਨਾਂ ਬਚਾਈਆਂ। ਤਾਂ ਸੋ ਸਾਡਾ ਅੱਗੇ ਸਾਡਾ ਕੀ ਫਰਜ਼ ਬਣਦਾ ਸੀਗਾ? ਜੇ ਸਾਨੂੰ ਵਧੀਆ ਨਾਮ ਦੇ ਕੇ ਗਏ, ਸਾਡਾ ਫਰਜ਼ ਇਹ ਬਣਦਾ ਸੀਗਾ ਅਸੀਂ ਇਹਦੀ ਦੇਖ ਰੇਖ ਕਰੀਏ। ਸੋ ਮੇਰੇ ਨਾਲ ਮੇਰੇ ਵੀਰ ਜੋ ਵੀ ਮੌਜੂਦ ਨੇ, ਉਹ ਕਾਫੀ ਨਾਲ ਸਾਥ ਦਿੰਦੇ ਨੇ, ਅਗਾਂਹ ਵਧੂ ਸੋਚ ਵਾਲੇ ਨੇ, ਇਹਦੀ ਦੇਖ ਰੇਖ ਵਿੱਚ ਸਾਡਾ ਸਾਥ ਦਿੰਦੇ ਆ।
ਧੰਨਵਾਦ ਜੀ।
ਸੋ ਸਾਡੇ ਨਾਲ ਇਸ ਪਿੰਡ ਦੇ ਹੋਰ ਵੀ ਵਿਅਕਤੀ ਮੌਜੂਦ ਆ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਸੁਖਦੀਪ ਸਿੰਘ ਛੀਨਾ ਜੀ।
ਸੁਖਦੀਪ ਜੀ, ਭਾਜੀ ਨੇ ਕਾਫੀ ਲੰਬਾ ਚੌੜਾ ਇਸ ਬਾਰੇ ਜਿਹੜੀ ਸਾਨੂੰ ਜਾਣਕਾਰੀ ਦਿੱਤੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਜਿਹੜੀ ਇਹਨਾਂ ਨੇ ਜਾਣਕਾਰੀ ਦਿੱਤੀ ਆ, ਬਹੁਤ ਹੀ ਵਧੀਆ ਜਾਣਕਾਰੀ ਆ। ਸੋ ਬਾਕੀ ਇਹ ਤੇ ਇੱਕ ਇਤਿਹਾਸਕ ਜਗ੍ਹਾ ਆ, ਜਿੱਦਾਂ ਮੰਨ ਲਓ ਇਤਿਹਾਸ ਆ ਆਪਣਾ, ਇਹ ਹਰਸ਼ਾ ਛੀਨੇ ਦਾ ਇਤਿਹਾਸ ਆ ਇੱਥੇ, ਜੋ ਕਿ ਹਜ਼ਾਰਾਂ ਸਾਲ ਪੁਰਾਣਾ ਦੱਸਿਆ ਜਾਂਦਾ, ਤੇ ਇਹਦੇ ਵਿੱਚੋਂ ਬੇਸ਼ਕੀਮਤੀ ਚੀਜ਼ਾਂ ਵੀ ਨਿਕਲੀਆਂ ਨੇ ਪੁਰਾਣੇ ਸਮਿਆਂ ਦੇ ਵਿੱਚ, ਜਦੋਂ ਜਦੋਂ ਇਹਦੀ ਖੁਦਾਈ ਹੁੰਦੀ ਰਹੀ, ਜਦੋਂ ਮਿੱਟੀ ਇਹ ਤੋਂ ਪਹਿਲਾਂ ਜਾਂਦੀ ਰਹੀ ਆ। ਸੋ ਇਸ ਦੇ ਬਾਰੇ ਪਿੱਛੇ ਜੇ ਥੋੜ੍ਹੇ ਸਾਲ ਪਹਿਲਾਂ ਸੁਰਿੰਦਰ ਸਿੰਘ ਕੋਛੜ ਨੇ, ਜਿਹੜੇ ਸਾਡੇ ਇਤਿਹਾਸਕਾਰ ਲੇਖਕ ਨੇ, ਉਹਨਾਂ ਨੇ ਵੀ ਬਹੁਤ ਵਧੀਆ ਲੇਖ ਪੇਪਰ ਦੇ ਵਿੱਚ ਵੀ ਲਿਖਿਆ ਸੀ ਬਕਾਇਦਾ। ਤੇ ਕੁਛ ਉਹਨਾਂ ਨੇ ਆਈਟਮਾਂ ਜਿਹੜੀਆਂ ਇਹਦੇ ਵਿੱਚੋਂ ਨਿਕਲੀਆਂ, ਤਕਰੀਬਨ ਕੋਈ ਚਾਰ ਪੰਜ ਵਸਤੂਆਂ ਜਿਹੜੀਆਂ ਉਹਨਾਂ ਨੇ ਕਿਤੇ ਸਾਂਭ ਕੇ ਵੀ ਰੱਖੀਆਂ ਹੋਈਆਂ ਨੇ ਦੇਖਣ ਵਾਸਤੇ। ਸੋ ਇਹ ਇੱਕ ਤੇ ਟੂਰਨ ਟੂਰਿਜ਼ਮ ਜਗ੍ਹਾ ਆ ਬਹੁਤ ਵਧੀਆ, ਜੇ ਸਰਕਾਰਾਂ ਧਿਆਨ ਦੇਣ ਇੱਥੇ ਟੂਰਿਜ਼ਮ ਬਣ ਸਕਦਾ, ਵਧੀਆ ਹੱਬ ਬਣ ਸਕਦੀ ਹੈ, ਇਸ ਇਲਾਕੇ ਨੂੰ ਵੀ ਉਸ ਚੀਜ਼ ਦਾ ਫਾਇਦਾ ਹੋ ਸਕਦਾ, ਕਿਉਂਕਿ ਬਾਹਰੋਂ ਲੋਕ ਦੇਖਣ ਆਉਣ, ਇੱਕ ਪਹਾੜੀ ਨੁਮਾ ਚੀਜ਼ ਆ। ਸੋ ਇਹ ਪਹਿਲਾਂ ਤੇ ਬਹੁਤ ਹੀ ਉੱਚੀ ਹਾਈਟ ਵਾਲੀ ਸੀ, ਜਿੱਦਾਂ ਇਹਨਾਂ ਵੀਰ ਜੀ ਹੁਣਾਂ ਨੇ ਦੱਸਿਆ ਕਿ ਇਸ ਤੋਂ ਮਤਲਬ ਉੱਪਰ ਚੜ੍ਹ ਕੇ ਇੰਨੀ ਹਾਈਟ ਸੀ ਕਿ ਲਾਹੌਰ ਦੀਆਂ ਬੱਤੀਆਂ, ਯਾਨੀ ਕਿ ਲਾਹੌਰ ਹੀ ਦਿਖਦਾ ਸੀ। ਸੋ ਬਾਰਿਸ਼ਾਂ ਪੈਣ ਕਾਰਨ, ਕੁਝ ਇੱਕ ਇੱਥੋਂ ਮਿੱਟੀ ਜਾਣ ਕਾਰਨ ਖੁਰ ਖੁਰ ਕੇ ਮਤਲਬ ਥੋੜ੍ਹਾ ਪੱਧਰ ਨੀਵਾਂ ਹੋ ਚੁੱਕਾ ਇਸ ਦਾ। ਬਾਕੀ ਇਹ ਵੀ ਇੱਥੋਂ ਦੇ ਪਿੰਡ ਦੇ ਵਸਨੀਕਾਂ ਨੇ ਮਿਹਨਤ ਕਰਕੇ, ਖੇਚਲ ਕਰਕੇ ਇਹਨੂੰ ਬਚਾ ਲਿਆ, ਜਿਹੜਾ ਕਿ ਚਾਰ ਪੰਜ ਏਕੜ ਦੇ ਵਿੱਚ ਮੌਜੂਦ ਆ। ਸੋ ਸੁਣਨ ਚ ਆਇਆ ਕਿ ਇਹ ਇਹਦੀ ਜ- ਤਕਰੀਬਨ ਜ਼ਮੀਨ ਜੋ ਹੈ ਕਿ ਆਸ-ਪਾਸ ਦੇ ਸੌ ਏਕੜ ਦੇ ਕਰੀਬ ਹੋ ਸਕਦੀ ਹੈ ਇਸ ਥੇ ਦੀ।
ਅੱਛਾ ਜੀ।
ਹਾਂਜੀ ਹਾਂਜੀ, ਜੋ ਇਸ ਟਾਈਮ ਲੱਲਾ ਅਫਗਾਨਾਂ ਦੇ ਅ, ਪੰਚਾਇਤ ਦੇ ਅੰਡਰ ਆਉਂਦੀ ਹੈ ਰਕਬਾ ਸਾਰਾ। ਸੋ ਕੁਛ ਲਾਗੇ ਲਾਗੇ ਜਿੱਦਾਂ ਮੰਨ ਲਓ ਬੰਜਰ ਜ਼ਮੀਨਾਂ ਕਹਿ ਲਓ, ਸਾਡੇ ਮਿਹਨਤਕਸ਼ ਲੋਕਾਂ ਨੇ ਆਬਾਦ ਵੀ ਕੀਤੀਆਂ ਨੇ ਇਸ ਥੇ ਦੀਆਂ, ਖੇਤੀ ਵੀ ਕਰਦੇ ਨੇ, ਸੋ ਠੇਕਾ ਵੀ ਦਿੰਦੇ ਨੇ ਪੰਚਾਇਤਾਂ ਨੂੰ ਉਸ ਹਿਸਾਬ ਨਾਲ। ਬਾਕੀ ਇਹ ਵੀ ਇਹ ਬਹੁਤ ਵਧੀਆ ਚੀਜ਼ ਆ ਜਿਹੜੀ ਮਤਲਬ ਪੁਰਾਣੇ ਸਮਿਆਂ ਤੋਂ ਬੇਰੁਖੀ ਦਾ ਸ਼ਿਕਾਰ ਹੁੰਦੀ ਆਈ ਆ, ਵੀ ਕਿਸੇ ਵੀ ਸਰਕਾਰ ਨੇ ਇੱਧਰ ਧਿਆਨ ਨਹੀਂ ਦਿੱਤਾ, ਜਾਂ ਇਹ ਵਧੀਆ ਟੂਰਿਜ਼ਮ ਹੱਬ ਬਣੀ ਹੁੰਦੀ ਤੇ ਕਿੰਨਾ ਇਹ ਇਲਾਕੇ ਦੀ ਵੀ ਡਿਵੈਲਪ ਹੋਣੀ ਸੀ ਔਰ ਇਹ ਚੀਜ਼ ਵੀ ਬਚੀ ਰਹਿਣੀ ਸੀ। ਸੋ ਤੁਸੀਂ ਦੇਖ ਸਕਦੇ ਕਿ ਸਾਹਮਣੇ ਵੇਖੋ, ਇੱਕ ਮੰਨ ਲਓ ਜਿੱਦਾਂ ਛਕਾਲੇ ਨੁਮਾ ਚੀਜ਼ਾਂ ਉਹ ਸਾਹਮਣੇ ਦਿਖਾਈ ਵੀ ਦੇ ਰਹੀਆਂ ਇੱਕ ਲਾਈਨ ਦੇ ਵਿੱਚ, ਠੀਕ ਹੈ ਜੀ। ਇਸ ਤਰ੍ਹਾਂ ਇੱਟਾਂ ਵੀ ਦਿਖਾਈ ਦੇ ਰਹੀਆਂ ਇਹਦੇ ਵਿੱਚ, ਮਤਲਬ ਬਹੁਤ ਚੀਜ਼ਾਂ ਇਹਦੀ ਖੁਦਾਈ ਦੇ ਦੌਰਾਨ ਨਿਕਲੀਆਂ ਵੀ ਆ ਤੇ ਆਉਣ ਵਾਲੇ ਸਮੇਂ 'ਚ ਵੀ ਇਹਦੇ ਵਿੱਚ ਚੀਜ਼ਾਂ ਹੈ ਨੇ। ਸੋ ਪਿਛਲੇ ਸਮੇਂ ਦੇ ਬੜੇ ਇਤਿਹਾਸਕਾਰਾਂ ਨੇ ਵੀ ਲਿਖਿਆ, ਆਏ ਵੀ ਨੇ, ਦੇਖਦੇ ਨੇ, ਪਰ ਗੱਲ ਮਤਲਬ ਜਿਉਂ ਦੀ ਤਿਉਂ ਹੀ ਰਹਿੰਦੀ ਹੈ, ਕਿਸੇ ਨੇ ਮਤਲਬ ਇਹਦੇ ਬਾਰੇ ਧਿਆਨ ਹੀ ਨਹੀਂ ਦਿੱਤਾ ਖਾਸ ਕਰ।
ਮਤਲਬ ਹਲੇ ਕਹਿ ਸਕਦੇ ਕਿ ਸੁਣੀ ਨਹੀਂ ਗਈ ਇਸ ਪਿੰਡ ਦੀ।
ਬਲਕ ਬਿਲਕੁਲ ਜੀ, ਇੱਥੇ ਇਹਦੀ ਨਹੀਂ ਸੁਣੀ, ਮੰਨ ਲਓ ਹਰਸ਼ਾ ਛੀਨਾ ਦੀ ਸੁਣੀ ਨਹੀਂ। ਤੁਹਾਡੇ ਵਰਗੇ ਵੀਰ ਹੋਰ ਵੀ ਬਹੁਤ ਚੈਨਲ ਵਾਲੇ ਬਾਈਟਾਂ ਕਰਨ ਆਉਂਦੇ ਨੇ, ਇਤਿਹਾਸਕਾਰਾਂ ਨੇ ਤੇ ਖੋਜ ਵੀ ਕੀਤੀ ਹੈ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਸੁਰਿੰਦਰ ਸਿੰਘ ਕੋਛੜ ਜੀ ਹੁਣਾਂ ਨੇ ਲਿਖਿਆ ਵੀ ਇਸ ਦੇ ਬਾਰੇ।
ਇਸ ਦੇ ਵਿੱਚੋਂ ਚੀਜ਼ਾਂ ਜਿਹੜੀਆਂ ਨਿਕਲੀਆਂ ਉਹਨਾਂ ਸਾਂਭੀਆਂ ਵੀ ਹੋਈਆਂ ਨੇ, ਪਰ ਫਿਰ ਵੀ ਪਤਾ ਨਹੀਂ ਟੂਰਿਜ਼ਮ ਵਾਲੇ ਕਿੱਧਰ ਚਲ ਗਏ ਨੇ, ਮਹਿਕਮੇ ਵਾਲੇ ਕਿੱਧਰ ਚਲ ਗਏ ਨੇ, ਜੋ ਆਉਂਦੇ ਹੀ ਨਹੀਂ, ਇਹਨੂੰ ਵੇਂਹਦੇ ਹੀ ਨਹੀਂ ਇਹ ਕੀ ਚੀਜ਼ ਆ, ਇਹਨੂੰ ਕਿਸ ਲਿਆਕਤ ਨਾਲ ਕਿੱਥੇ ਢਾਲ ਕੇ ਕਿਸ ਚੀਜ਼ ਵਾਸਤੇ ਲਿਆਂਦਾ ਜਾ ਸਕਦਾ ਟੂਰਿਜ਼ਮ ਵਾਸਤੇ, ਜਾਂ ਕਿ ਦੁਨੀਆ ਬਾਹਰੋਂ ਆਵੇ ਇੱਥੇ ਘੁੰਮਣ ਦੇਖਣ ਆਵੇ। ਆਉਂਦੇ ਵੀ ਆ ਇੱਥੇ, ਸ਼ੂਟ ਕਰਨ ਵੀ ਆਉਂਦੇ ਆ।
ਅੱਛਾ।
ਫਿਲਮਾਂ ਵਾਲੇ ਪਿਛਲੇ ਸਮਿਆਂ ਦੇ ਵਿੱਚ ਫਿਲਮਾਂ ਵਾਲੇ ਇੱਥੇ ਸ਼ੂਟ ਕਰਨ ਵੀ ਆਉਂਦੇ ਰਹੇ ਨੇ।
ਸ਼ੂਟ ਕਰਕੇ ਚੱਲ ਜਾਂਦੇ?
ਬਸ ਸ਼ੂਟ ਕਰਕੇ ਚੱਲ ਜਾਂਦੇ ਨੇ। ਸ਼ੂਟਿੰਗਾਂ ਫਿਲਮਾਂ ਦੇ ਵਿੱਚ ਆਮ ਹੀ ਆਉ- ਮੇਰੇ ਹਿਸਾਬ ਨਾਲ ਅਜੇ ਵੀ ਆਉਂਦੇ ਨੇ, ਪਰ ਗੱਲ ਉਹੀ ਬੇਰੁਖੀ ਆ ਗਈ ਸਰਕਾਰਾਂ ਦੀ ਵੀ ਕੋਈ ਧਿਆਨ ਨਹੀਂ ਦਿੰਦਾ ਵੀ ਇਹਨੂੰ ਵਰਤੋਂ 'ਚ ਕਿਸ ਤਰ੍ਹਾਂ ਲਿਆਂਦਾ ਜਾਵੇ।
ਸੋ ਹੋਰ ਵੀ ਭਾਈ ਸਾਹਿਬ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਦੇ। ਭਾਈ ਸਾਹਿਬ ਅੱਗੇ ਆ ਜਾਓ। ਹਾਂਜੀ, ਕੀ ਸ਼ੁਭ ਨਾਮ ਜੀ ਤੁਹਾਡਾ?
ਮੈਂ ਕਾਬਲ ਸਿੰਘ ਛੀਨਾ, ਹਰਸ਼ਾ ਛੀਨਾ ਪਿੰਡ ਹੈ ਮੇਰਾ।
ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਜਿਸ ਤਰ੍ਹਾਂ ਬਾਕੀ ਭਰਾਵਾਂ ਨਾਲ ਗੱਲ ਹੋਈ ਆ, ਉਹਨਾਂ ਦਾ ਕਹਿਣਾ ਇਹ ਹੈ ਕਿ ਅੱਜ ਤੱਕ ਕਿਸੇ ਵੀ ਸਰਕਾਰ ਵੱਲੋਂ ਇਸ ਥੇ ਵੱਲ ਧਿਆਨ ਨਹੀਂ ਦਿੱਤਾ ਗਿਆ।
ਇਹ ਵੇਖੋ ਜੀ, ਮੇਰੇ ਹਿਸਾਬ ਨਾਲ ਜਿਵੇਂ ਇਤਿਹਾਸਕਾਰਾਂ ਨੇ ਖੋਜ ਕੀਤੀ ਆ ਵੀ ਇਹ ਸਭ ਤੋਂ ਸ਼ਾਇਦ ਪੁਰਾਣਾ ਥੇ ਹੋਊਗਾ। ਇਹ ਜਿਵੇਂ ਸੁਣਨ ਚ ਆਇਆ, ਜਿਵੇਂ ਜਿਵੇਂ ਖੋਜ ਹੋਈ ਆ ਵੀ ਇਹ ਇਹ ਜਦੋਂ ਹਿਊਨ ਸਾਂਗ ਜਿਹੜਾ ਚੀਨੀ ਯਾਤਰੀ ਸੀ ਇੱਥੇ ਆਇਆ ਸੀ ਬੁੱਧ ਧਰਮ ਦਾ ਪ੍ਰਚਾਰ ਕਰਨ, ਉਹ ਵੀ ਇੱਥੋਂ ਦੀ ਗੁਜ਼ਰਿਆ ਸੀ। ਉਹਨੂੰ ਵੀ ਅਹ ਉਸ ਸਮੇਂ ਮਤਲਬ ਵੀ ਇਹ ਫੜ ਕੇ ਉਹਦੇ ਗ੍ਰਿਫਤਾਰ ਕੀਤਾ ਸੀ ਇੱਥੋਂ ਦੀ ਜਿਹੜੀ ਗੌਰਮੈਂਟ ਸੀ ਉਸ ਸਮੇਂ। ਤੇ ਜੋ ਸੁਣਨ ਵਿੱਚ ਜੋ ਇਤਿਹਾਸਕਾਰਾਂ ਹੁਣੇ ਹੁਣੇ ਖੋਜ ਕੀਤੀ ਆ ਵੀ ਇਹ ਚੀਨਾ ਪੱਟੀ ਸੀ। ਇਹ ਚੀਨਾ ਪੱਟੀ ਕਿਹੜੀ ਸੀ? ਬਿਆਸ ਤੇ ਰਾਵੀ ਦਾ ਵਿਚਲਾ ਹਿੱਸਾ। ਇਹ ਕਦੀ ਸੁਣਿਆ ਸੀ ਵੀ ਇਹ ਚੀਨ ਦੇ ਅੰਡਰ ਹੁੰਦਾ ਸੀ, ਤੇ ਇੱਥੇ ਚੀਨ ਦੀ ਚੀਨਾ ਪੱਟੀ ਦੀ ਇਹ ਰਾਜਧਾਨੀ ਵੀ ਸੀ ਇੱਥੇ ਥੇ ਜਿਹੜਾ ਹੈ। ਤੇ ਰਾਜੇ ਕਨਿਸ਼ਕ ਦੇ ਟਾਈਮ ਤੇ ਨਾ, ਰਾਜੇ ਕਨਿਸ਼ਕ ਨੇ ਅਹ, ਫਿਰ ਉਹਨਾਂ ਨਾਲ ਜੰਗ ਕਰਕੇ ਚੀਨ ਵਾਲਿਆਂ ਨੇ ਤੇ ਆਪਣੇ ਉਹਨਾਂ ਤੋਂ ਛੁਡਾ ਕੇ ਤੇ ਇੰਡੀਆ ਦੇ ਕਬਜ਼ੇ ਇੰਡੀਆ 'ਚ ਆ ਗਿਆ ਸੀ ਇਹ ਰਾਜੇ ਕਨਿਸ਼ਕ ਦੇ ਟਾਈਮ ਤੇ। ਜਿਹੜੀ ਜਿਹੜੀ ਹੁਣੇ ਹੁਣੇ ਖੋਜ ਹੋਈ ਆ, ਪਹਿਲਾਂ ਇਹ ਖੋਜ ਹੋਈ ਵੀ ਜਿਹੜੀ ਇਹ ਰਾਜਧਾਨੀ ਸ਼ਾਇਦ ਪੱਟੀ ਹੋਊਗੀ, ਪੱਟੀ ਸ਼ਹਿਰ ਜਿਹੜਾ, ਪਰ ਹੁਣੇ ਹੁਣੇ ਖੋਜ ਨੇ ਇਹ ਕੀਤਾ ਆ ਵੀ ਇਹ ਇਹ ਆ ਚੀਨਾ ਪੱਟੀ ਦੀ ਰਾਜਧਾਨੀ ਇਹ ਥੇ ਜਿਹੜਾ। ਇਹ ਲਗਭਗ ਦੋ ਹਜ਼ਾਰ ਸਾਲ ਪੁਰਾਣਾ ਕਹਿ ਸਕਦੇ ਆਪਾਂ। ਇਹ ਬੜਾ ਉੱਚਾ ਹੁੰਦਾ ਸੀ, ਸਾਡੇ ਵੱਡੇ ਵੱਡੇ ਦੱਸਦੇ ਆ ਵੀ ਇੱਥੋਂ, ਜਿਵੇਂ ਇਹਨਾਂ ਦੱਸਿਆ ਵੀ ਇੱਥੋਂ ਲਾਹੌਰ ਦੀਆਂ ਲਾਈਟਾਂ ਦਿਖਦੀਆਂ ਸੀ, ਇੰਨਾ ਉੱਚਾ ਸੀ। ਤੇ ਇੱਥੇ ਖੋਜ ਹੀ ਨਹੀਂ ਕੋਈ ਹੋਈ, ਖੋਜ ਹੋਣੀ ਚਾਹੀਦੀ ਆ। ਇਹ ਦੋ ਤਿੰਨ ਜਿਹੜੀਆਂ ਇਹ ਸੱਭਿਅਤਾ ਸਾਂਭ ਕੇ ਬੈਠਾ ਆ, ਥੋੜ੍ਹੀ ਬਹੁਤੀ ਕੀਤੀ ਖੋਜ ਹੋਈ ਆ ਤੇ ਮਾੜਾ ਮੋਟਾ ਜਿਹਾ ਕੀਤਾ ਇਹਨਾਂ ਨੇ, ਬਹੁਤਾ ਨਹੀਂ ਕੀਤਾ ਜਿਵੇਂ ਕਰਨਾ ਚਾਹੀਦਾ ਆ। ਤੇ ਬਹੁਤ ਹੀ ਇਤਿਹਾਸ ਇਹਦਾ ਡੂੰਘਾ ਆ, ਜੇ ਇੱਥੇ ਖੋਜ ਕੀਤੀ ਜਾਵੇ ਤਾਂ ਬੜਾ ਕੁਝ ਮਿਲ ਸਕਦਾ। ਪੁਰਾਤਨ ਵਿਭਾਗ ਨੂੰ ਚਾਹੀਦਾ ਵੀ ਇੱਥੇ ਖੋਜ ਕਰਕੇ ਇਹਦਾ ਪਤਾ ਲਾਇਆ ਜਾਵੇ। ਜਿਵੇਂ ਕਿ ਕਹਿੰਦੇ ਆ ਵੀ ਇਹ ਚੀਨਾ ਪੱਟੀ ਹੋਣ ਕਰਕੇ ਜਿਹੜੇ ਚੀਨੇ ਆ, ਚੀਨੇ ਤੇ ਚੀਮੇ, ਇਹ ਚੀਨੀ ਬੋਲਦੇ ਆ, ਮਤਲਬ ਇਹਨਾਂ ਦਾ ਜਿਹੜਾ ਪਿੱਛੇ ਜੁੜਦਾ ਆ, ਇਹ ਚੀਨੀ ਬੋਲਦੇ ਆ, ਚੀਨਾ ਗੋਤ ਤੇ ਚੀਮਾ, ਜਿਵੇਂ ਜਿਵੇਂ ਇਤਿਹਾਸਕਾਰਾਂ ਦੱਸਿਆ। ਤੇ ਇਹ ਬਹੁਤ ਮਤਲਬ ਵੀ ਸਭ ਤੋਂ ਪੁਰਾਣਾ ਸ਼ਾਇਦ ਥੇ ਦੇ ਵਿੱਚੋਂ ਇਹ ਵੀ ਇੱਕ ਆ। ਪੰਜਾਬ ਦੇ ਜਿੰਨੇ ਪੁਰਾਣੇ ਥੇ ਆ ਨਾ, ਉਹਨਾਂ ਦੇ ਵਿੱਚੋਂ ਇੱਕ ਇਹ ਵੀ ਆ। ਤੇ ਕਾਫੀ ਥਾਂ ਦੇ ਵਿੱਚ ਹੀ ਹੁਣ ਚਲੋ ਕੁਛ ਜ਼ਮੀਨਾਂ ਅਹ, ਆਬਾਦ ਹੋ ਕੇ ਕੁਝ ਵਾਹੀ ਯੋਗ ਆ ਗਈਆਂ। ਅਜੇ ਹੁਣ ਪੁਰਾਤਨ ਵਿਭਾਗ ਨੇ ਤੇ ਮੈਂ ਸਖਤੀ ਕੀਤੀ ਆ ਵੀ ਹੁਣ ਨਹੀਂ ਗਾਂਹ ਇਹਨੂੰ ਛੇੜਛਾੜ ਕਰਨ ਦੇਣੀ, ਹੁਣ ਬੰਦ ਆ ਬਿਲਕੁਲ।
ਧੰਨਵਾਦ।
ਹਾਂਜੀ।
ਸੋ ਇਹ ਸਨ ਸਾਡੇ ਨਾਲ ਪਿੰਡ ਹਰਸ਼ਾ ਛੀਨਾ ਦੇ ਸਥਾਨਕ ਲੋਕ, ਜਿਨ੍ਹਾਂ ਨੇ ਦੱਸਿਆ ਕਿ ਅੱਜ ਤੱਕ ਦੀਆਂ ਸਰਕਾਰਾਂ ਵੱਲੋਂ ਇਸ ਥੇ ਵੱਲ ਧਿਆਨ ਨਹੀਂ ਦਿੱਤਾ। ਇਹਨਾਂ ਮੰਗ ਕੀਤੀ ਹੈ ਕਿ ਜੇਕਰ ਇਸ ਥੇ ਵੱਲ ਧਿਆਨ ਦਿੱਤਾ ਜਾਵੇ, ਇਸ ਦੇ ਉੱਤੇ ਧਿਆਨ ਦੇ ਕੇ ਇਸ ਨੂੰ ਵਧੀਆ ਰੂਪ ਦਿੱਤਾ ਜਾਵੇ, ਤਾਂ ਜੋ ਲੋਕ ਲੱਖਾਂ ਦੀ ਗਿਣਤੀ ਦੇ ਵਿੱਚ ਰੋਜ਼ ਅੰਮ੍ਰਿਤਸਰ ਆਣ ਕੇ ਦਰਬਾਰ ਸਾਹਿਬ, ਜਲਿਆਂਵਾਲਾ ਬਾਗ ਜਾਂ ਉਸ ਤੋਂ ਬਾਅਦ ਅਟਾਰੀ ਵਾਹਗਾ ਬਾਰਡਰ ਵਿਖੇ ਜਾਂਦੇ ਹਨ, ਉਹ ਇੱਥੇ ਵੀ ਆ ਕੇ ਇਸ ਥੇ ਨੂੰ ਦੇਖ ਸਕਦੇ ਹਨ। ਸੋ ਤੁਸੀਂ ਪੰਜਾਬ ਨਿਊਜ਼ ਦੇ ਨਾਲ ਜੁੜੇ ਹੋਏ ਸੀ, ਪਿੰਡ ਹਰਸ਼ਾ ਛੀਨਾ ਤੋਂ ਪ੍ਰਦੀਪ ਅਰੋੜਾ।